ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਅੱਧਖੜ ਆਸ਼ਿਕ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਦੁਪਹਿਰ ਦੇ ਖਾਣੇ ਤੋਂ ਬਾਅਦ ਵਿਹਲੀਆਂ ਹੋਈਆਂ ਤਾਂ ਆਪੋ ਆਪਣੇ ਮੋਬਾਈਲ ਨਾਲ ਖੇਡਣ ਲੱਗ ਪਈਆਂ। ਅਚਾਨਕ ਮੈਡਮ ਸ਼ਰਮਾ ਅੱਖਾਂ ਮਟਕਾਉਂਦੀ ਬੋਲ ਪਈ, ਮੈਂ ਤੁਹਾਨੂੰ ਇੱਕ ਗੱਲ ਕਈ ਦਿਨਾਂ ਤੋਂ ਦੱਸਣ ਦੱਸਣ ਨੂੰ ਕਰ ਰਹੀ ਸਾਂ, ਪਰ ਸੰਗ ਦੀ ਮਾਰੀ ਦੀ ਹਿੰਮਤ ਹੀ ਨਹੀਂ ਸੀ ਪੈ ਰਹੀ। ਮੈਡਮ, ਕੀ ਗੱਲ, ਕੋਈ ਗੰਭੀਰ ਮਸਲਾ ਏ? ਹਾਂ, ਆਪਣਾ ਬੌਸ ਹੈ ਨਾ ਭੋਰਾ ਸਾਹਿਬ, ਮਰ ਜਾਣੇ ਨੂੰ ਖੋਰੇ ਕਿਹੜੀ ਕੁਮਾਰੀ ਚੜ੍ਹੀ ਹੋਈ ਐ, ਨਿਰੇ ਵਟਸਐਪ ਤੇ ਪੁੱਠੇ ਸਿੱਧੇ ਮੈਸੇਜ ਭੇਜਣੋਂ ਨਹੀਂ ਹਟਦਾ। ਅੱਛਾ, ਮੈਸੇਜ ਭੇਜਦਾ, ਵਾਹ ਵਾਹ, ਬੜੀ ਕਰਮਾਂ ਵਾਲੀ ਏਂ, ਤਕੜਾ ਸ਼ਿਕਾਰ ਮਾਰਿਆ। ਸੀਮਾ ਮੈਡਮ ਉਸ ਵੱਲ ਅੱਖ ਦੱਬ ਕੇ ਚਹਿਕਦੀ ਹੋਈ ਬੋਲੀ। ਜਾ ਨੀ ਬੇਸ਼ਰਮੇ, ਮੈਂ ਤਾਂ ਸ਼ਰਮ 'ਚ ਡੁੱਬਦੀ ਜਾਂਦੀ ਆਂ, ਤੈਨੂੰ ਮਖੌਲ ਪਏ ਸੁੱਝਦੇ। ਪਰ ਮੈਡਮ, ਦੇਖਣ ਨੂੰ ਤਾਂ ਭੋਰਾ ਸਾਹਿਬ ਬੜੇ ਸ਼ਰੀਫ ਲੱਗਦੇ ਨੇ। ਤੂੰ ਸ਼ਰੀਫ ਕਹਿੰਨੀ ਐ? ਪੂਰਾ ਬਦਮਾਸ਼ ਐ। ਹੁਣ ਤਾਂ ਉਹ ਮਾਸਾ ਵੀ ਸ਼ਰਮ ਨਹੀਂ ਕਰਦਾ। ਕੋਈ ਉਹਨੂੰ ਪੁੱਛੇ ਇਸ ਉਮਰੇ ਚੰਗਾ ਲੱਗਦਾ? ਉਹ ਵੀ ਬਾਲ ਬੱਚਿਆਂ ਵਾਲਾ ਤੇ ਮੈਂ ਵੀ, ਸੁੱਖ ਨਾਲ ਕਿੱਡੇ ਕਿੱਡੇ ਬੱਚੇ ਨੇ। ਹੁਣ ਇਸ ਅੱਧਖੜ ਉਮਰੇ ਇਹੋ ਜਿਹੇ ਕੰਮ, ਤੋਬਾ ਤੋਬਾ, ਸ਼ਰਮ ਬੜੀ ਆਉਂਦੀ ਐ। ਹੁਣ ਤਾਂ ਉਹਦੇ ਭੇਜੇ ਮੈਸੇਜ ਪੜ੍ਹ ਕੇ ਮੈਂ ਮੁੜਕੋ ਮੁੜਕੀ ਹੋ ਜਾਂਦੀ ਆਂ। ਅੱਛਾ, ਉਹਦੀ ਇੰਨੀ ਹਿੰਮਤ? ਇਹ ਕਦੋਂ ਦਾ ਚੱਕਰ ਚੱਲ ਰਿਹਾ? ਕੀ ਦੱਸਾਂ, ਕੋਈ ਤਿੰਨ ਚਾਰ ਮਹੀਨੇ ਹੋ ਗਏ। ਖਹਿੜਾ ਹੀ ਨਹੀਂ ਛੱਡਦਾ। ਪਤਾ ਨਹੀਂ ਉਸਨੂੰ ਮੇਰੇ 'ਚ ਕੀ ਦਿਸ ਪਿਆ, ਕਹਿੰਦਾ ਤੁਹਾਡੀਆਂ ਗੱਲ੍ਹਾਂ ਦੇ ਟੋਏ ਟੋਇਆਂ 'ਚ ਡੁੱਬਣ ਨੂੰ ਜੀਅ ਕਰਦਾ ਹੈ। ਮੈਡਮ, ਤੁਸੀਂ ਵੀ ਕਦੇ ਉਹਦੇ ਮੈਸੇਜ ਦਾ ਜਵਾਬ ਦਿੱਤਾ? ਹਾਂ, ਬਹੁਤਾ ਨਹੀਂ, ਕਦੇ-ਕਦੇ thanks ਕਰ ਦਿੰਦੀ ਆਂ, ਪਰ ਉਹ ਮੇਰੇ ਉਹ ਤਾਂ ਮੇਰੇ ਇੱਕ ਮੈਸੇਜ ਦੇ ਇੰਨੇ ਕਮੈਂਟ ਭੇਜਦਾ ਜਿਵੇਂ ਕੱਲ੍ਹ ਦਾ ਛੋਕਰਾ ਕਿਸੇ ਮੁਟਿਆਰ ਨੂੰ ਪ੍ਰਪੋਜ਼ ਕਰ ਰਿਹਾ ਹੋਵੇ। ਮੈਡਮ, ਜੇ ਉਹਨੇ ਇੰਨਾ ਹੀ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਸੀ ਤਾਂ ਤੁਸੀਂ ਉਹਦਾ ਨੰਬਰ ਡਿਲੀਟ ਕਰਕੇ ਬਲੌਕ ਕਿਉਂ ਨਹੀਂ ਕਰ ਦਿੱਤਾ? ਨਾ ਰਹਿੰਦਾ ਬਾਂਸ, ਨਾ ਵੱਜਦੀ ਬਾਂਸਰੀ। ਰੂਪਾ, ਮੈਂ ਸੋਚਿਆ ਤਾਂ ਬੜਾ ਸੀ ਉਹਦਾ ਨੰਬਰ ਬਲੌਕ ਕਰ ਦੇਵਾਂ, ਨਾਲੇ ਘਰ ਵਾਲੇ ਨੂੰ ਦੱਸ ਕੇ ਇਹਦੀ ਖੁੰਬ ਠਪਵਾਵਾਂ, ਪਰ ਹਿੰਮਤ ਹੀ ਨਹੀਂ ਪਈ। ਮਰ ਜਾਣੇ ਭੋਰੇ ਨੇ ਮੇਰੀਆਂ ਸਿਫ਼ਤਾਂ ਕਰ ਕਰ ਖੌਰੇ ਮੇਰੇ ਸਿਰ 'ਤੇ ਕੀ ਧੂੜ ਦਿੱਤਾ, ਮੈਂ ਉਹਦੇ ਬਾਰੇ ਹੀ ਸੋਚਦੀ ਰਹਿੰਦੀ ਆਂ। ਦੱਸੋ ਹੁਣ ਮੈਂ ਕੀ ਕਰਾਂ? ਬੱਸ ਹੁਣ ਬਹਿ ਗਿਆ ਭੌਰ ਫੁੱਲ 'ਤੇ, ਤੁਹਾਨੂੰ ਵੀ ਨਹੀਂ ਉਹਦੇ ਮੈਸੇਜਾਂ ਦਾ ਇਹ ਤਾਂ ਮੈਡਮ, ਅਸਲ 'ਚ ਇਤਰਾਜ਼ ਤਾਂ ਬੱਸ ਸਾਨੂੰ ਗੱਲ ਦੱਸਣ ਦਾ ਇੱਕ ਬਹਾਨਾ ਸੀ, ਹੁਣ ਕੁਝ ਨਹੀਂ ਹੋ ਸਕਦਾ। ਕਹਿੰਦਿਆਂ ਉਹ ਦੋਵੇਂ ਖਿੜਖਿੜਾ ਕੇ ਹੱਸਦੀਆਂ ਦਫ਼ਤਰ ਵੱਲ ਤੁਰ ਪਈਆਂ ਤੇ ਮੈਡਮ ਸ਼ਰਮਾ ਵੀ ਬੁੱਲ੍ਹ ਟੁੱਕਦੀ ਪਿੱਛੇ-ਪਿੱਛੇ ਚੱਲ ਪਈ। Thank you. Please subscribe my channel for more videos. Please like and share.